ਹਾਲੀ ਬਾਜੀ ਕੀ ਨਾਮ ਜੇ ਤੇ ਜਿਹੜੀ ਰਾਤ ਵਾਰ ਦਾਤ ਵਾਪਰੀ ਆ ਤੁਹਾਡੇ ਚੋਰੀ ਹੋਈ ਆ ਉਸ ਬਾਰੇ ਜਾਣਕਾਰੀ ਦਿਓ ਮੇਰਾ ਨਾਮ ਨਵਦੀਪ ਸਿੰਘ ਆ ਨਵੀ ਫਲੈਕਸ ਪ੍ਰਿੰਟਿੰਗ ਦੇ ਨਾਮ ਦੇ ਸ਼ਾਪ ਆ ਸ਼ੇਰਾਂ ਵਾਲੇ ਗੇਟ ਸ਼ਾਈਨ ਇੰਟਰਪ੍ਰਾਈਜ਼ ਦੇ ਇਧਰੋਂ ਰਾਤੀ ਚੱਬਲ ਮਾਰ ਕੇ ਦਰਵਾਜਾ ਸ਼ਟਰ ਚੁੱਕਿਆ ਗਿਆ ਸ਼ਟਰ ਚੁੱਕ ਕੇ ਚੋਰ ਇੱਕ ਐਕਟਿਵਾ ਇੱਕ ਬਾਬਾਜੀਤ ਸਿੰਘ ਜੀ ਦੇ ਬਾਬਾ ਜੀ ਦਾ ਗੱਲਾ ਲਾਇਆ ਪਸ਼ੀਦਾ ਦਾ ਉਹ ਗੱਲੇ ਚੋ ਕੈਸ਼ ਉਹ ਗੱਲਾ ਨਾਲ ਚੁੱਕ ਕੇ ਲੈ ਗਿਆ ਪੂਰੇ ਪੂਰਾ ਬਾਕਸ ਹੀ ਤੇ ਇੱਕ ਮੋਬਾਈਲ ਫੋਨ ਇਹ ਸਮਾਨ ਚੁੱਕ ਕੇ ਦੇ ਲੈ ਗਿਆ ਐਲ ਸੀ ਡੀ ਬੁੱਟਣ ਦੀ ਕੋਸ਼ਿਸ਼ ਕੀਤੀ ਐਲ ਸੀ ਡੀ ਕੋ ਬੁੱਟੀ ਨਹੀਂ ਗਈ ਇਹ ਇਹ ਸਾਰੀ ਘਟਨਾ ਜਿਹੜੀ ਸੀ ਸੀ ਪੀ ਵੀ ਵਿੱਚ ਕੈਦ ਹੋਈ ਹੈ ਜੀ ਸੀ ਸੀ ਪੀ ਵੀ ਦੀ ਸਾਰੀ ਘਟਨਾ ਕੈਦ ਹੋਈ ਹੈ ਇੱਕ ਡੇਰ ਇੱਕ ਘੰਟੇ ਦੀ ਰਿਕਾਰਡਿੰਗ ਹੈਗੀ ਸਵੇਰੇ ਹੀ ਜਿਹੜੀ 9:30 ਵੇ ਚੈੱਕ ਕੀਤੀ ਨਹੀਂ ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀ ਸੀ ਪੀ ਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ ਜਿਹੜਾ ਆਊਟਸਾਈਡ ਕੈਮਰਾ ਨੇ ਪਹਿਲਾਂ ਖੋ ਟੋੜਤਾ ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ ਤੋੜੇ ਨਹੀਂ ਗਏ ਤੇ ਅੰਦਰਲੇ ਕੈਮਰੇ ਸਰੀਰ ਰਿਕਾਰਡਿੰਗ ਆ ਗਈ ਜਿਸ ਤਰ੍ਹਾਂ ਨੇ ਚੋਰੀ ਕੀਤੀ ਕਿਸ ਤਰ੍ਹਾਂ ਦੀ ਚੋਰੀ ਕੀਤੀ ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਪੁਲਿਸ ਨੂੰ ਕੰਪਲੇਨ ਕੀਤੀ ਸਵੇਰੇ ਸਵੇਰੇ ਕੰਪਲੇਨ ਦੇ ਕੇ ਉਹਨਾਂ ਨੇ ਦਰਖਾਸਤ ਲਿਖ ਲਈ ਐ ਤੇ ਇਸੇ ਹਿਸਾਬ ਆਈ ਮੌਕਾ ਵੇਖ ਕੇ ਮੌਕਾ ਵੇਖ ਕੇ ਚਲੇ ਗਏ ਕੀ ਐ ਸਵਛਲ ਦਿੱਤਾ ਮੇਰੇ ਤੋਂ ਹੌਸਲਾ ਮਿਲਿਆ ਕਿ ਤੁਹਾਡੇ ਲੱਭਾਂਗੇ ਅੱਡੀ ਦਾ ਕਹਿੰਦੇ ਲੱਭਾਂਗੇ ਤਾਂ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ 1.5-2 ਲੱਖ ਦਾ ਨੁਕਸਾਨ ਹੋ ਗਿਆ ਅਲੀਬਾਬੀ ਕੱਲ ਬੀਤੀ ਰਾਤ ਕੀ ਘਟਨਾ ਵਾਪਰੀ ਤੇ ਕਿੰਨਾ ਕ ਆਪਣਾ ਨਪਤਾਨ ਹੋ ਗਿਆ ਕਿਹੜੀ ਜਗ੍ਹਾ ਤੇ ਦੁਕਾਨ ਆ ਤੇ ਕੀ ਨਾਮ ਆ ਪਜੀ ਸੜੀ ਦੀ ਦੁਕਾਨ ਸ਼ੇਰਮਾਲੀ ਗੇਟ ਮੇਨ ਰੋਡ ਤੇ ਟੂ ਸਾਈਡ ਉਪਨ ਦੁਕਾਨ ਆ ਸ਼ਾਈਨ ਐਂਟਰਪ੍ਰਾਈਜ਼ ਸਾਡਾ ਨਾਮ ਆ ਸੋ ਅੱਜ ਸਵੇਰੇ ਜਦੋਂ ਅਸੀਂ ਸਵੇਰੇ 9:30 ਜੇ ਆਪਣੇ ਸੀਸੀਟੀਵੀ ਕੈਮਰੇ ਮੋਬਾਈਲ ਤੇ ਖੋਲੇ ਆ ਤਾਂ ਅਸੀਂ ਵੇਖਿਆ ਕਿ ਜਿਹੜੀ ਐਕਟਵਾ ਸੀ ਰਾਤ ਨੂੰ ਅੰਦਰ ਲਾ ਕੇ ਜਾਂਦੇ ਆ ਉਹ ਐਕਟੋ ਨਹੀਂ ਆਇਆ ਮੌਜੂਦ ਨਹੀਂ ਉਸੇ ਵੇਲੇ ਅਸੀਂ ਦੁਕਾਨ ਤੇ ਪਹੁੰਚੇ ਆਗੇ ਵੇਖਾ ਤਾਂ ਪਿਛਲੀ ਸਾਈਡ ਤੋਂ ਸ਼ਟਰ ਦਾ ਤਾਲਾ ਟੁੱਟਾਇਆ ਤੇ ਇੰਜ ਮਹਿਸੂਸ ਹੋ ਰਿਹਾ ਜਿਵੇਂ ਝੱਬਲ ਮਾਰ ਕੇ ਕਿਹਨੇ ਸ਼ਟਰ ਤੋੜ ਕੇ ਉਹ ਬੰਦਾ ਐਂਟਰ ਕੀਤਾ ਤੇ ਸੀਸੀਟੀਵੀ ਦੇ ਮੁਤਾਬਕ ਉਹ ਬੰਦਾ 1 ਘੰਟਾ ਘਟੋ ਘਟ ਅੰਦਰ ਰਿਹਾ ਦੁਕਾਨ ਦੇ 1 ਘੰਟਾ ਅੰਦਰ ਰਹਿਣ ਤੋਂ ਬਾਅਦ ਉਹਨੇ ਇੱਕ ਇੱਕ ਸਾਡੇ ਕਾਊਂਟਰ ਦੀ ਤਲਾਸ਼ੀ ਲਈ ਹੈ ਕਾਗਜ਼ ਪੁੱਤ ਸਾਰੇ ਬਾਹਰ ਖਿਲਾਰ ਗਿਆ ਵਿੱਚ ਥੋੜਾ ਮੂਲੀ ਦਾ ਕੈਸ਼ ਵੀ ਲੈ ਗਿਆ ਤੇ ਕਿੱਥੇ ਬਾਬਾ ਜੀ ਦਾ ਗੱਲਾਸ ਹੀ ਲਾਇਆ ਜਿਹਦੇ ਵਿੱਚ ਜੀ ਡੋਨੇਸ਼ਨ ਪਾਉਣੇ ਆ ਕਿ ਜ਼ਰੂਰਤਮੰਦ ਦੀ ਹੱਲਪ ਹੋ ਸਕੇ ਉਹ ਗੱਲਾਂ ਵੀ ਚੁੱਕ ਕੇ ਲਾ ਗਿਆ ਫਿਰ ਉਹਨੇ ਐਲਸੀਡੀ ਪੁੱਟਣ ਦੀ ਕੋਸ਼ਿਸ਼ ਕੀਤੀ ਐ ਐਲਸੀਡੀ ਉਹ ਕੋਈ ਨਹੀਂ ਖੁੱਲੀ ਉਸ ਤੋਂ ਬਾਅਦ ਉਹ ਐਕਟੂਅਰ ਲੈ ਕੇ ਛਰੇਆਂ ਬਾਹਰ ਨਿਕਲ ਕੇ ਸ਼ਟਰ ਖੋਲ ਕੇ ਪਹਿਲਾਂ ਸ਼ਟਰ ਨੂੰ ਬੰਦ ਕੀਤਾ ਉਹਨੇ ਫਿਰ ساری ਵਾਰਦਾਤ ਕਰਕੇ ਸ਼ਟਰ ਚੁੱਕਿਆ ਸ਼ਟਰ ਚੁੱਕ ਕੇ ਐਕਟੂਅਰ ਬਾਹਰ ਕੱਢ ਕੇ ਫਿਰ ਸ਼ਟਰ ਡਾਊਨ ਕਰਕੇ ਤਾਂ ਨਿਕਲ ਗਏ ਕਿੰਨਾ ਦਾ ਨੁਕਸਾਨ ਹੋ ਗਿਆ ਉਹ ਛੱਦੀ ਇੱਕ ਐਕਟੂਅਰ ਗਈ ਜੇ ਤੇ ਇੱਕ ਮੋਬਾਈਲ ਗਿਆ ਜੇ ਤੇ ਇੱਕ ਬਾਬਾ ਜੀ ਦਾ ਗੱਲਾ ਗਿਆ ਉਹ 5-50000 ਰੁਪਏ ਹੋਏਗਾ ਜਿੰਨਾ ਹਾਂ ਲੱਖ 1.5 ਲੱਖ ਰੁਪਏ ਦੇ ਤੋਂ ਉੱਪਰ ਹੀ ਸਾਡਾ ਡਬਲ ਨੁਕਸਾਨ ਹੋ ਗਿਆ ਇੱਕ ਤੇ ਗਈ ਲੱਖ ਦੀ ਐਕਟਵਾ ਗਈ ਤੇ ਹੁਣ ਫਿਰ ਲੈਣੀ ਪਣੀ ਹੈ ਸਾਡਾ 2 ਲੱਖ ਦਾ ਨੁਕਸਾਨ ਹੋ ਗਿਆ ਉਹਨੇ ਪਤਾ ਨਹੀਂ 2000 ਚ ਵਿਚਣੀ ਆ 5000 ਚ ਵਿਚਣੀ ਆ ਨਸ਼ਾ ਕਰਨਾ ਕੀ ਕਰਨਾ ਇਹ ਸਭ ਨਸ਼ੇ ਦਾ ਹੀ ਭੈਣ ਚੜ ਗਿਆ ਸਮਝ ਹਾਂਜੀ ਸਰ ਬੀਤੀ ਰਾਤ ਹਾਲ ਇੱਥੇ ਆਪਣਾ ਸ਼ੇਰਾਲਾ ਗੇਟ ਦੇ ਨਜ਼ਦੀਕ ਇੱਕ ਚੋਰੀ ਹੋਈ ਆ ਪ੍ਰਿੰਟਿੰਗ ਪ੍ਰੈਸ ਉੱਥੇ ਮੌਕੇ ਤੇ ਜਾ ਕੇ ਵੇਖਿਆ ਤੇ ਦੁਕਾਨ ਦੇ ਵਿੱਚ ਉਹਨਾਂ ਦੀ ਐਕਟਵਾ ਲੱਗੀ ਹੀ ਰਾਤ ਨੂੰ ਲਾ ਕੇ ਕਿਤੇ ਗਏ ਸੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ ਉਹ ਕੈਮਰੇ ਵਗੈਰਾ ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ ਜੋ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੇ ਅਮਲ ਚ ਲਿਆਂਦੀ ਜਾਊਗੀ ਸੀਨੀਅਰ ਅਫਸਰਾਂ ਦੇ ਹੁਕਮ ਚ ਲਿਆਂਦਾ ਗਿਆ ਦੱਸਿਆ ਗਿਆ ਵਾ ਇਹਨਾਂ ਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਏ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਨਾਂ ਦਾ ਨੁਕਸਾਨ ਇੱਕ ਤੇ ਐਕਟਵਾ ਹੀ ਆ ਗਈ ਜੀ ਇਹ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਵਾਲੇ ਜਿਹੜੇ ਮੱਥਾ ਟੇਕਦੇ ਆ ਬਾਬੇ ਨੂੰ ਕੋਈ ਹੋਊਗਾ 1000 2000 ਰੁਪਿਆ ਹੋ ਗਿਆ ਹਾਂਜੀ ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ ਇੱਕ ਮੋਬਾਈਲ ਵੀ ਕਹਿੰਦੇ ਆ ਜੀ ਲੈ ਲਈ ਨਹੀਂ ਮੋਬਾਈਲ ਬਾਰੇ ਨਹੀਂ ਮੈਨੂੰ ਕੁਝ ਦੱਸਿਆ ਉਹਨਾਂ ਨੇ ਬਾਕੀ ਉਹ ਵੀ ਆਪਾਂ ਕਰ ਲੈਣੀ ਉਹਨਾਂ ਤੋਂ ਸੀਸੀਟੀਵੀ ਤੇ ਕੋਈ ਪਛਾਣ ਆਈ ਜੀ ਲੱਗੇ ਸੀਸੀਟੀਵੀ ਵੇਖ ਰਹੇ ਆ ਜੀ ਸਾਡੀ ਟੀਮ ਲੱਗੀ ਆ ਵੇਖ ਰਹੀ ਆ ਜਲਦਾ ਤੁਲਦਾ ਜਿਹੜਾ ਉਹ ਫੜ ਲਾਂਗੇ ਚੋਰ ਨੂੰ ਜੀ